ਤੇ ਦੁੱਧ ਇਹਨੇ ਬਾਈ ਦਿੱਤਾ ਆਪਣੇ ਕੋਲੇ ਬਾਰਾਂ ਕਿਲੋ ਹਨਾ।
ਬਾਰਾਂ ਕਿਲੋ ਜੀ, ਦੂਜੇ ਸੂਏ ਜੀ। ਹਾਂਜੀ
ਬਸ ਠੀਕ ਹੈ ਨਾ ਬਾਈ। ਬੱਚਾ ਬੜਾ ਚੰਗਾ ਦਿੱਤਾ ਕਰਮ ਵਾਲੀ ਨੇ ਹਨਾ।
ਹਾਂਜੀ
ਬਾਕੀ ਤੁਹਾਡੀ ਸੇਵਾ ਵੀ ਹੈ ਬਾਈ, ਇਹ ਚਲੋ ਜੇ ਆਪਾਂ ਸ਼ੌਂਕ ਰੱਖਦੇ ਆ ਕਿ ਨਹੀਂ, ਸਿੰਘ ਸੁੰਗ ਬੜਾ ਨਿੱਕਾ ਨਿੱਕਾ ਜਿਹਾ ਸਿੰਘ ਆ ਹਨਾ, ਚਮੜੀ ਬਰੀਕ ਆ ਜਿਹੜੀ ਆਪਾਂ ਕਹਿ ਦਿੰਦੇ ਆ ਹਨਾ ਵੀ ਦੁੱਧ ਵਾਲੇ ਪਸ਼ੂ ਦਾ ਅੰਗ ਆ ਹਨਾ ਵਾਲੀ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਬਾਕੀ ਨਿੱਕੇ ਇਹਨਾਂ ਦਾ ਕਰੇਜ ਆ ਬਾਈ, ਜਿਵੇਂ ਟੇਢਾ ਕੱਟ ਕੁੱਟਾ ਹਨਾ, ਅੱਖ ਉੱਖ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਵੀਰੇ, ਬਾਰਾਂ ਕਿਲੋ ਹੋਇਆ ਦੂਜੇ ਸੂਏ ਜੀ,
ਦੂਜੇ ਸੂਏ ਜਿਹੜਾ ਆਪਾਂ ਆਪਦੀ ਸੇਵਾ ਤੇ ਬਾਰਾਂ ਕਿਲੋ ਚੋਇਆ, ਉਹ ਇਹਦੀ ਕੱਟੀ ਆ ਹਨਾ।
ਬਾਰਾਂ ਕਿਲੋ ਉਹਦਾ ਬੱਚਾ ਜੀ ਦੂਜੇ ਸੂਏ ਦਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਆ ਪਿੰਡ ਚੱਕਰ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਇੱਕ ਘਰੇਲੂ ਸੱਜਣ ਕੋਲੇ ਪਹੁੰਚੇ ਆ। ਬਹੁਤ ਸਾਰੇ ਸੱਜਣ ਫੋਨ ਮੈਸੇਜ ਕਰ ਦਿੰਦੇ ਆ ਕਿ ਬਾਈ ਯਾਰ ਕੋਈ ਨੀਲੀ ਰਾਵੀ ਚੰਗੀ ਜਿਹੜੀ ਮੱਝ ਦਵਾ ਦਿਓ, ਰੇਟ ਵੀ ਜਾਇਜ਼ ਹੋਵੇ। ਇਹਦਾ ਰੇਟ ਵੀ ਜਾਇਜ਼ ਆ, ਚੰਗੇ ਬੱਚੇ ਦਿੰਦੀ ਆ, ਚੰਗਾ ਦੁੱਧ ਦਿੰਦੀ ਆ। ਬਾਕੀ ਜਿਹੜੀ ਸਭ ਤੋਂ ਮੇਨ ਗੱਲ ਆ, ਘਰੇਲੂ ਬੰਦੇ ਆ। ਨਿੱਕੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਭਾਈ।
ਤੇ ਨਿੱਕੇ ਬਾਈ, ਸਭ ਤੋਂ ਪਹਿਲਾਂ ਜਿਹੜਾ ਸਵਾਲ ਮੇਰਾ ਇਹੀ ਹੁੰਦਾ ਨਾ, ਕਿਸੇ ਵੀ ਆਪਾਂ ਫਾਰਮ ਤੇ ਜਾਂਦੇ ਆ, ਮੈਂ ਇਹੀ ਗੱਲ ਪੁੱਛਦਾ ਨਾ ਬਾਈ, ਆਪਣਾ ਕਿਵੇਂ ਵਪਾਰ ਦਾ ਕੰਮ ਕਿ ਘਰੇਲੂ ਕੰਮ ਆ ਬਾਈ?
ਹਾਂਜੀ ਭਾਈ, ਹਾਂਜੀ ਭਾਈ, ਘਰੇਲੂ ਪਰਿਵਾਰ ਦਾ ਕੰਮ ਆ ਜੀ, ਨਹੀਂ ਵਪਾਰ ਦਾ ਕੰਮ ਨਹੀਂ ਜੀ।
ਬਈ ਆਪਣਾ ਕੋਈ ਵਪਾਰ ਦਾ ਕੰਮ ਨਹੀਂ ਬਾਈ। ਤੇ ਅੱਜ ਆਪਾਂ ਜਿਹੜੀ ਨੀਲੀ ਰਾਵੀ ਇੱਕ ਮੱਝ ਸੇਲ ਕਰਨੀ ਹੈ ਬਾਈ ਹਨਾ।
ਹਾਂਜੀ ਹਾਂਜੀ ਭਾਈ।
ਤੇ ਨਿੱਕੇ ਬਾਈ, ਸਭ ਤੋਂ ਪਹਿਲਾਂ ਇਹ ਦੱਸ ਦਈਏ ਵੀ ਆਪਣੇ ਇਹ ਘਰ ਦੀ ਸੀ ਕਿ ਆਪਾਂ ਲਿਆਂਦੀ ਹੈ ਬਾਈ? ਇਹ ਆਪਾਂ ਲਿਆਂਦੀ ਸੀਗੀ।
ਨਹੀਂ ਭਾਈ, ਇਹ ਰਿਸ਼ਤੇਦਾਰ ਤੋਂ ਲਿਆਂਦੀ ਸੀ ਆਪਣੀ। ਹਾਂਜੀ ਲਿਆਂਦੀ ਸੀ।
ਤੇ ਨਿੱਕੇ ਬਾਈ, ਕਿਵੇਂ ਉਦੋਂ ਤਾਜੀ ਸੂਈ ਵੀ ਸੀ ਕਿ ਗੱਭਣ ਸੀ, ਕੀ ਹਿਸਾਬ ਕਿਤਾਬ ਸੀ ਉਦੋਂ ਬਾਈ?
ਨਹੀਂ ਭਾਈ, ਉਹ ਤੋਕੜ ਲਿਆਂਦੀ ਸੀ।
ਤੋਕੜ।
ਹਾਂਜੀ, ਉਹਦੇ ਭਾਈ ਇਹਦੇ ਕੋਲ ਸੱਤ ਅੱਠ ਕਿਲੋ ਦੁੱਧ ਸੀ।
ਕਿੰਨਾ ਕੁ ਦੁੱਧ ਸੀ ਉਦੋਂ ਬਾਈ ਇਹ ਥੱਲੇ? ਸੱਤ ਅੱਠ ਕਿਲੋ।
ਹਾਂਜੀ
ਤੇ ਨਿੱਕੇ ਬਾਈ, ਫਿਰ ਆਪਣੇ ਕੋਲੇ ਇਹ ਗੱਭਣ ਹੋਈ ਹੋਊਗੀ, ਫਿਰ ਮੇਰੇ ਹਿਸਾਬ ਨਾਲ ਦੂਜੇ ਸੂਏ ਆਪਣੇ ਕੋਲੇ ਸੂਈ ਵੀ ਆਏ ਹਨਾ।
ਹਾਂਜੀ ਦੂਜੇ ਸੂਏ। ਹਾਂਜੀ ਹਾਂਜੀ ਭਾਈ,
ਤੇ ਨਿੱਕੇ ਕਿਵੇਂ ਦਾ ਦੁੱਧ ਰਿਹਾ ਬਾਈ ਦੂਜੇ ਸੂਏ ਨੇ ਬਾਈ?
ਇਹਦਾ ਦੁੱਧ ਭਾਈ ਬਾਰਾਂ ਕਿਲੋ ਹੋਇਆ ਦੂਜੇ ਸੂਏ ਜੀ,
ਦੂਜੇ ਸੂਏ ਜਿਹੜਾ ਆਪਾਂ ਆਪਦੀ ਸੇਵਾ ਤੇ ਬਾਰਾਂ ਕਿਲੋ ਚੋਇਆ, ਉਹ ਇਹਦੀ ਕੱਟੀ ਆ ਹਨਾ, ਉਹ ਵੀ ਆਪਾਂ ਦਿਖਾਉਂਦੇ ਆ।
ਬਾਰਾਂ ਕਿਲੋ ਉਹਦਾ ਬੱਚਾ ਜੀ ਦੂਜੇ ਸੂਏ ਦਾ, ਕੱਟੀ ਆ ਜੀ। ਹਾਂਜੀ,
ਨਿੱਕੇ ਬਾਈ, ਹੁਣ ਦਿਨ ਕਿੰਨੇ ਕੁ ਲੈਂਦੀ ਆ ਤੇ ਕਿੰਨਾ ਕੁ ਅੰਦਾਜ਼ਾ ਜਿਹੜਾ ਇਹ ਦੁੱਧ ਪਾ ਜੂਗੀ ਬਾਈ?
ਇਹ ਭਾਈ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਅਠਾਈ ਤਰੀਕ ਨੂੰ।
ਹਾਂਜੀ
ਠੀਕ ਆ ਬਾਈ। ਉਹ ਨਿੱਕੇ ਜਿਵੇਂ ਕਿਵੇਂ ਬਾਈ ਚੋਣ ਚਾਣ ਨੂੰ ਸੀਲ ਸਾਗਾ, ਜਿਵੇਂ ਕਈ ਵਾਰੀ ਬੰਦੇ ਹਨਾ ਘਰੇਲੂ ਬੰਦੇ ਦੱਸਦੇ ਆ ਇਹ ਚੀਜ਼, ਕਿਵੇਂ ਬਾਈ ਚਵਾਈ ਚੁਈ ਨੂੰ ਬਾਈ?
ਹਾਂਜੀ ਹਾਂਜੀ। ਚੋਣ ਨੂੰ ਵੀਰੇ ਬਹੁਤ ਸੀਲ ਆ ਮੱਝ, ਚਾਹੇ ਬੰਦਾ ਚੋਲੇ ਚਾਹੇ ਬੁੜੀ ਚੋਲੇ, ਤੇ ਐਂ ਖੜੀ ਰਹਿੰਦੀ ਚੁੱਪ ਕਰਕੇ ਜੀ।
ਠੀਕ ਆ ਬਾਈ, ਕੋਈ ਇਸ਼ੂ ਨਹੀਂਗਾ ਹੈ।
ਨਹੀਂ ਜੀ, ਕੋਈ ਇਸ਼ੂ ਨਹੀਂ।
ਤੇ ਜਿਵੇਂ ਕਈ ਵਾਰੀ ਜਿਵੇਂ ਮੱਝਾਂ ਹੁੰਦੀਆਂ ਨਾ, ਬੱਚੇ ਦਾ ਬਾਹਲਾ ਕਰਦੀਆਂ ਹੁੰਦੀਆਂ, ਉਵੇਂ ਕਿਵੇਂ ਬਾਈ ਬੱਚੇ ਬੱਚੇ ਦਾ ਇਹਨੂੰ?
ਹਾਂਜੀ, ਨਹੀਂ ਨਹੀਂ ਵੀਰੇ, ਮੱਝ ਦਾ ਕੋਈ ਨਹੀਂ ਹੈਗਾ, ਜਾਂ ਇੱਕ ਵਾਰੀ ਮੂੰਹ ਲਵਾਓ ਪਾਸੇ ਕਰ ਦੋ ਤੇ ਆਪੇ ਦੁੱਧ ਲਾਇਆ ਹੁੰਦੀ ਆ, ਨਾ ਦੁਬਾਰੇ ਲਾਉਣ ਦੀ ਲੋੜ ਹੈ ਜੀ।
ਇਹ ਨੀਲੀ ਰਾਵੀ ਦੀ ਬਈ ਸਿਫਤ ਆ ਹਨਾ ਵੀ ਠੰਡੀਆਂ ਹੁੰਦੀਆਂ ਬਾਈ ਕਿ ਨਹੀਂ।
ਹਾਂਜੀ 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 ਵੀਰੇ, ਹਾਂਜੀ ਹਾਂਜੀ
ਬਾਕੀ ਨਿੱਕੇ ਕਰੀ ਤੋਰੀਏ ਬਾਈ ਹਨਾ।
ਹਾਂਜੀ ਹਾਂਜੀ
ਤੇ ਲਓ ਵੀ ਮਿੱਤਰੋ, ਤੁਸੀਂ ਸ਼ਕੀਨ ਦੇਖੋ ਤੁਸੀਂ ਐਨ ਕਰਮ ਵਾਲੀ ਹਨਾ। ਬਾਕੀ ਨਿੱਕੇ ਇਹਨਾਂ ਦਾ ਕਰੇਜ ਆ ਬਾਈ, ਜਿਵੇਂ ਟੇਢਾ ਕੱਟ ਕੁੱਟਾ ਹਨਾ, ਅੱਖ ਉੱਖ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਵੀਰੇ, ਹਾਂਜੀ
ਬਾਕੀ ਇੱਕ ਚੀਜ਼ ਹੋਰ ਕਹੂੰਗਾ ਵੀ ਘਰੇਲੂ ਬੰਦੇ ਆ ਕੋਈ, ਹਾਂ ਵੀ ਕੋਈ ਇਹਨਾਂ ਨੇ ਬਿਊਟੀ ਪਾਰਲਰ ਨਹੀਂ ਲਾਇਆ, ਤਾਂ ਕਹਿੰਦੀ ਬਾਪੂ ਕਹਿੰਦਾ ਸਿੰਗ ਵੀ ਨਹੀਂ ਬਣਾਉਣਗੇ ਕਿ ਨਹੀਂ।
ਪਿਓਰ ਨੀਲੀ ਰਾਵੀ ਚਾਹੀਦੀ। ਹਾਂਜੀ
ਤੇ ਆਹ ਤੁਸੀਂ ਦੇਖੋ ਹਨਾ, ਤੋਰਾ ਤਾਰਾ ਬੜਾ ਸੋਹਣਾ ਬਾਈ ਕਰਮ ਵਾਲੀ ਦਾ। ਤੇ ਬਾਈ ਨਿੱਕੇ ਨੂੰ ਦਿਨ ਮੇਰੇ ਹਿਸਾਬ ਨਾਲ ਹਜੇ ਕੱਢਦੀ ਆ ਬਾਈ ਜਿਹੜੇ ਹਿਸਾਬ ਨਾਲ ਹਨਾ ਹਨਾ।
ਹਾਂਜੀ ਹਾਂਜੀ ਵੀਰੇ, ਦਿਨ ਕੱਢ ਦੇ ਜੀ। ਹਾਂਜੀ ਹਾਂਜੀ
ਬਾਕੀ ਚਲੋ ਜਾਨਵਰ ਦਿਨ ਤੇ ਦਿਨ ਬਣੀ ਜਾਂਦਾ ਹਨਾ। ਤੇ ਬਾਕੀ ਤੁਸੀਂ ਕੱਦ ਕਾਠ ਵੀ ਦੇਖ ਲਓ ਹਨਾ।
ਹਾਂਜੀ ਹਾਂਜੀ
ਤੇ ਬਾਕੀ ਇਹਦਾ ਤੁਹਾਨੂੰ ਬੱਚਾ ਦਿਖਾਉਂਦੇ ਆ ਹਨਾ, ਤੇ ਉਹਦੇ ਨਾਲ ਪਤਾ ਲੱਗ ਜੂ ਵੀ ਕਿੱਦਾਂ ਦੇ ਬੱਚੇ ਪਾਉਂਦੀ ਆ। ਤੇ ਬਾਕੀ ਬਈ ਗੱਲ ਇਹ ਵੀ ਆ ਵੀ ਚਮੜੀ ਬਰੀਕ ਆ ਜਿਹੜੀ ਆਪਾਂ ਕਹਿ ਦਿੰਦੇ ਆ ਹਨਾ ਵੀ ਦੁੱਧ ਵਾਲੇ ਪਸ਼ੂ ਦਾ ਅੰਗ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਦੁੱਧ ਇਹਨੇ ਬਾਈ ਦਿੱਤਾ ਆਪਣੇ ਕੋਲੇ ਬਾਰਾਂ ਕਿਲੋ ਹਨਾ।
ਬਾਰਾਂ ਕਿਲੋ ਜੀ ਦੂਜੇ ਸੂਏ ਜੀ। ਹਾਂਜੀ
ਬਸ ਠੀਕ ਆ ਨਾ ਬਾਈ। ਤੇ ਬਾਈ ਕਹਿੰਦਾ ਵੀ ਦੂਜੇ ਸੂਏ ਨੇ ਆਪਣੇ ਕੋਲੇ ਬਾਰਾਂ ਕਿਲੋ ਦੁੱਧ ਦਿੱਤਾ ਏ। ਹੁਣ ਇਹ ਇਸ ਟਾਈਮ ਬਾਈ ਦੇ ਕਹਿਣ ਦੇ ਮੁਤਾਬਕ ਇਹ ਤੀਜਾ ਸੂਆ ਸੂਬੂਗੀ।
ਹਾਂਜੀ
ਤੇ ਨਿੱਕੇ ਬਾਈ, ਹੁਣ ਕਿਵੇਂ ਹੁਣ ਆਪਾਂ ਇਹ ਟੀਕੇ ਤੋਂ ਕਰਾਈਏ ਕਿ ਸਾਹ ਤੋਂ ਹੋਈ ਵੀ ਹੈ ਬਾਈ?
ਨਹੀਂ ਵੀਰੇ, ਸਾਨ ਤੋਂ ਕਰਵਾਈ ਵੀ ਆ।
ਉਹ ਨੀਲੀ ਰਾਵੀ ਦਾ ਸਾਹਣੀ ਹੈ ਬਾਈ?
ਹਾਂਜੀ, ਨੀਲੀ ਰਾਵੀ ਦਾ ਸਾਨ।
ਕਿਵੇਂ ਚੰਗਾ ਬਾਈ ਉਹ?
ਹਾਂਜੀ, ਉਹਦੇ ਮਾਂ ਥੱਲੇ ਵੀ ਚੌਦਾਂ ਕਿਲੋ ਦੁੱਧ ਸੀ ਜੀ।
ਅੱਛਾ, ਉਹਦੀ ਮਾਂ ਜਿਹੜੀ ਸਾਹਣ ਦੀ ਉਹ ਵੀ ਚੰਗੀ ਆ। ਤੇ ਉਹ ਬਾਈ ਆਪਣੇ ਪਿੰਡ ਹੀ ਖੜਾ ਕਿ ਕਿਤੋਂ?
ਹਾਂਜੀ, ਚੰਗੀ ਹੈ ਜੀ। ਆਪਣੇ ਪਿੰਡ ਹੀ ਖੜਾ ਜੀ।
ਉਹ ਵੀ ਆਪਾਂ ਦਿਖਾ ਸਕਦੇ ਆ ਕੋਈ ਸੱਜਣ ਸੌਦਾ ਕਰਦਾ ਹਨਾ ਉਹਨੂੰ।
ਉਹ ਵੀ ਦਿਖਾ ਸਕਦੇ ਘਰੇ ਜਾ ਕੇ। ਹਾਂਜੀ
ਤੇ ਬਾਈ ਉਹ ਜਿਵੇਂ ਥਣਾ ਥੁਣਾ ਦੀ ਚਵਾਈ ਚੁਈ ਦੀ ਜਿਵੇਂ ਆਪਾਂ ਚੋਈ ਆ ਕਸੂਆ, ਕਿਵੇਂ ਆ ਬਾਈ ਚਵਾਈ ਚ?
ਹਾਂਜੀ ਹਾਂਜੀ ਥਣਾ ਥਣਾ ਦੀ ਬਹੁਤ ਪੋਲੀ ਹੈ ਜੀ, ਸੀਲ ਠੰਡੀ ਹੈ ਜੀ।
ਓਕੇ ਆ ਨਾ ਬਾਈ?
ਹਾਂਜੀ, ਜਮਾ ਓਕੇ।
ਬਾਈ ਇੱਕ ਤਾਂ ਉਹ ਨਾ ਦਿਖਾਈਏ, ਵੈਸੇ ਤਾਂ ਚੱਲ ਬਾਈ ਕਹਿੰਦਾ ਕਾਹਨੂੰ ਦਿਖਾਉਣੀ ਹੈ, ਬਾਅਦ ਬੰਦੇ ਫੋਨ ਕਰਨਗੇ ਬਾਈ। ਇਹ ਬਾਈ ਆਪਾਂ ਨੂੰ ਦੇਣੀ ਨਹੀਂ ਹੈ ਨਾ ਇਹ, ਇਹ ਆਪਾਂ ਘਰੇ ਰੱਖੀ ਵੀ ਆ, ਅਸੀਂ ਇਹ ਤਾਂ ਬੱਚਾ ਦਿਖਾਉਂਦੇ ਆ ਬਾਈ।
ਹਾਂ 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 ਨਹੀਂ ਦੇਣੀ ਨਹੀਂ ਜੀ, ਇਹ ਰੱਖ ਰੱਖਿਆ
ਇਹ ਨਿੱਕੇ ਬਾਈ ਇਹ ਟੀਕੇ ਦਾ ਸੀ ਕਿ ਸਾਹਣ ਤੋਂ ਹੀ ਆ ਬਾਈ ਇਹ ਵੀ?
ਸਾਨ ਤੋਂ ਹੀ ਹੈ ਵੀਰੇ ਵੀ।
ਠੀਕ ਆ ਹਨਾ ਬਾਈ। ਬਾਈ ਯਾਰ ਬੱਚਾ ਬੜਾ ਚੰਗਾ ਦਿੱਤਾ ਕਰਮ ਵਾਲੀ ਨੇ ਹਨਾ।
ਹਾਂਜੀ ਹਾਂ ਹਾਂਜੀ
ਬਾਕੀ ਤੁਹਾਡੀ ਸੇਵਾ ਵੀ ਹੈ ਬਾਈ ਇਹ, ਚਲੋ ਜੇ ਆਪਾਂ ਸ਼ੌਂਕ ਰੱਖਦੇ ਆ ਕਿ ਨਹੀਂ, ਸਿੰਘ ਸੁੰਗ ਬੜਾ ਨਿੱਕਾ ਨਿੱਕਾ ਜਿਹਾ ਸਿੰਘ ਆ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਇਹ ਇਹਦਾ ਬਾਈ ਦੂਸਰੇ ਸੂਏ ਦਾ ਬੱਚਾ ਬਾਈ ਹਨਾ, ਕੱਟੀ ਆ ਇਹ ਹਨਾ।
ਦੂਸਰੇ ਸੂਏ ਦਾ ਬੱਚਾ ਕੱਟੀ। ਹਾਂਜੀ।
ਤੇ ਮੇਰੇ ਹਿਸਾਬ ਨਾਲ ਹਲੇ ਗੱਬਣ ਗੁੱਬਣ ਵੀ ਨਹੀਂ ਹੋਈ ਹੋਣੀ, ਚੰਗੀ ਬਣੀ ਵੀ ਆ ਹਨਾ।
ਨਹੀਂ, ਹਾਂਜੀ ਹਾਂਜੀ ਭਾਜੀ।
ਤੇ ਆ ਜੋ ਨਿੱਕੇ ਬਾਈ ਉਹਦਾ ਆਪਾਂ ਰੇਟ ਕਰ ਦਈਏ।
ਹਾਂਜੀ
ਰੇਟ ਨਿੱਕੇ ਆਏ ਆ ਬਾਈ ਉਹੇ ਜਿਹੀ ਕਰਦੀ ਹਨਾ ਜਿਹੜੇ ਆਪਾਂ ਲੈਣੇ ਆ, ਕਿਉਂਕਿ ਨਾ ਤਾਂ ਤੇਰੀ ਬਾਹਲੀ ਭਕਾਈ ਹੋਵੇ ਤੂੰ ਵੀ ਹਨਾ ਕੰਮ ਧੰਦੇ ਵਾਲਾ ਬੰਦਾ, ਤੇ ਨਾ ਅਗਲੇ ਨੂੰ ਬਾਹਲਾ ਉਹ ਉਨੀ ਪਰੇਸ਼ਾਨੀ ਜੀ ਹੋਵੇ ਹਨਾ ਬਾਈ।
ਹਾਂਜੀ ਹਾਂਜੀ ਵੀਰੇ। ਹਾਂ ਹਾਂਜੀ ਹਾਂਜੀ ਵੀਰੇ।
ਨਿੱਕੇ ਬਾਈ ਕੀ ਰੇਟ ਕਰਨਾ ਜਿਹੜਾ ਆਪਾਂ ਇਹਦਾ ਲੈਣਾ ਹੀ ਆ ਬਾਈ?
ਰੇ ਰੇਟ ਵੀਰੇ ਦਾ ਇੱਕ ਲੱਖ ਪੰਦਰਾਂ ਹਜ਼ਾਰ ਕਰਦੇ ਜੀ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ
ਤੇ ਚਲੋ ਜੋ ਕੋਈ ਹੋ ਜੂ ਉਹਦਾ ਹੋ ਜੂ ਮਾਣ ਤਾਣ ਮਾੜਾ ਮੋਟਾ ਹਨਾ।
ਹਾਂਜੀ, ਬਾਕੀ ਉਹਦਾ ਮਾਣ ਤਾਣ ਕਰਦਾ ਮੌਕੇ ਤੇ ਜੀ।
ਬਸ ਠੀਕ ਆ ਨਾ ਬਈ। ਲਓ ਵੀ ਮਿੱਤਰੋ, ਕਿਸੇ ਵੀ ਸੱਜਣ ਨੇ ਹਨਾ, ਬਹੁਤ ਸਾਰੇ ਸੱਜਣ ਸਾਨੂੰ ਕਹਿੰਦੇ ਨੇ ਯਾਰ ਬਾਈ ਨੀਲੀ ਰਾਵੀ ਜਾਇਜ਼ ਜਿਹੇ ਰੇਟ ਦੀ ਦਵਾ ਦਿਓ, ਅੱਖਾਂ ਉੱਖਾਂ ਬੜੀਆਂ ਸੋਹਣੀਆਂ, ਟੇਢਾ ਕੱਟ ਆ, ਬਾਕੀ ਹਲੇ ਦਿਨ ਕੱਢਦੀ ਆ ਹਨਾ, ਜਿਵੇਂ ਜਿਵੇਂ ਦਿਨ ਕੱਢੀ ਜਾਊ ਉਵੇਂ ਉਵੇਂ ਬਣੀ ਜਾਊਗੀ।
ਹਾਂਜੀ।
ਬਾਕੀ ਘਰੇਲੂ ਸੱਜਣ ਆ, ਜਿਹੜੀ ਚੀਜ਼ ਦੱਸਦੀ ਬਾਈ ਕਹਿੰਦਾ ਵੀ ਆਪਣੇ ਕੋਲੇ ਨੇ ਬਾਰਾਂ ਕਿਲੋ ਦੁੱਧ ਦਿੱਤਾ ਏ, ਬਾਕੀ ਤੁਹਾਡੀ ਸਮਝ ਆ, ਤੁਸੀਂ ਬਾਰਾਂ ਚੋਣਾ, ਦਸ ਚੋਣਾ ਤੇ ਤੁਸੀਂ ਪੰਦਰਾਂ ਚੋਣਾ। ਬਾਕੀ ਬਾਈ ਹੋਣੀ ਬਾਪੂ ਜੀ ਹੋਣੀ ਦੱਸਦੇ ਪਏ ਆ, ਉਹ ਕਹਿੰਦੇ ਵੀ ਇਹਨੂੰ ਬੱਚੇ ਬੱਚੇ ਦਾ ਕੋਈ ਚੱਕਰ ਨਹੀਂ, ਮਾੜਾ ਜਿਹਾ ਮੂੰਹ ਲਵਾ ਕੇ ਪਾਸੇ ਕਰ ਲਓ, ਇਹਨੇ ਆਰਾਮ ਨਾਲ ਦੁੱਧ ਲਾ ਲੈਣਾ, ਠੰਡੀ ਸੀਲ ਆ। ਤੇ ਬਾਕੀ ਜਿਵੇਂ ਕਹਿੰਦੇ ਹੁੰਦੇ ਆ ਵੀ ਨੀਲੀ ਰਾਵੀ 'ਚ ਇਹੀ ਜਿਹੜੀ ਖਾਸੀਅਤ ਹੁੰਦੀ ਹੈ ਨਾ, ਠੰਡੀ ਸੀਲ ਹੁੰਦੀਆਂ ਏ। ਬਾਕੀ ਕੋਈ ਵੀ ਤਸੱਲੀ ਪਰ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਕੋਈ ਵੀ ਜਾਨਵਰ ਅਸੀਂ ਅੱਗੇ ਵੀ ਕਹਿੰਦੇ ਹੁੰਦੇ ਆਪਣੇ ਚੈਨਲ ਤੋਂ ਖਰੀਦਦੇ ਆ, ਸਾਡੀ ਇਹੀ ਉਮੀਦ ਹੁੰਦੀ ਆ ਕਿ ਤੁਹਾਨੂੰ ਉਹ ਵਾਧਾ ਕਰੇ, ਕਿਉਂਕਿ ਵੇਚਣ ਵਾਲਾ ਬੰਦਾ ਵੀ ਨਹੀਂ ਇਹ ਚੀਜ਼ ਸੋਚਦਾ ਹੁੰਦਾ ਵੀ ਯਾਰ ਅਗਲੇ ਦਾ ਨੁਕਸਾਨ ਹੋਵੇ, ਤੇ ਖਰੀਦਣ ਵਾਲੇ ਨੂੰ ਬਾਈ ਆਪਦੀ ਸਮਝ ਚਾਹੀਦੀ ਹੈ ਵੀ ਕਿੰਨੇ ਕੁ ਦੀ ਚੀਜ਼ ਆ, ਕਿੰਨੇ ਕੁ ਅਸੀਂ ਪੈਸੇ ਲਾਉਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।